ਇੱਕ ਗੱਲ ਸਾਡੇ ਇੰਚਾਰਜ ਗਲਵੱਟੀ ਮੈਡਮ ਨਦੀਪ ਕੌਰ ਨੂੰ ਤਲਾਸ਼ ਮਿਲੀ ਸੀ ਕਿ ਉਸ ਬੰਦੇ ਦੋ ਗੱਡੀਆਂ ਤੋਂ ਸਵਾਰ ਹੋ ਕੇ ਮੇਰਕੋਲਾ ਸਾਈਡ ਤੋਂ ਆ ਰਹੇ ਨੇ ਜਿਨ੍ਹਾਂ ਦੇ ਵਿੱਚ ਦੋ ਲੇਡੀਜ਼ ਨੇ ਔਰ ਇੱਕ ਆਨ ਦੇ ਜਿਹੜੇ ਜੈਂਟਸ ਨੇ ਉਹ ਗੱਡੀਆਂ 'ਚ ਸਵਾਰ ਹੋ ਕੇ ਆ ਰਹੇ ਨੇ ਉਹਨਾਂ ਕੋਲੇ ਕਾਫੀ ਮਾਤਰਾ ਦੇ ਵਿੱਚ ਜਾਲੀ ਕਰੰਸੀ ਹੈ ਜਿਨ੍ਹਾਂ ਨੂੰ ਨਾਕਾਬੰਦੀ ਕਰਕੇ ਜਦੋਂ ਤਲਾਸ਼ੀ ਲਈ ਗਈ ਤਾਂ ਉਹ ਗੱਡੀਆਂ ਦੇ ਵਿੱਚੋਂ ਜਾਲੀ ਕਰੰਸੀ ਬਰਾਮਦ ਹੋਈ ਹੈ ਔਰ ਜਿੱਦੀ ਗਿਣਤੀ ਕਰਨ ਪਰ ਇਹ 550 ਦੇ ਨੋਟ ਨੇ ਜਿਹੜੇ ਕ੍ਰਮਚੀ ਦੇ ਤੱਕ ਤਕਰੀਬਨ 9 ਲੱਖ ਰੁਪਿਆ ਇਹ ਜਿਹੜੀ ਰਕਮ ਪਾਈ ਗਈ ਹੈ ਸਾਰੇ ਨੋਟ 550 ਦੇ ਹੀ ਨੇ ਹਾਂਜੀ ਸਾਰੇ ਨੋਟ 550 ਦੇ ਨੇ ਬੈਕਗਰਾਉਂਡ ਕੀ ਹੈ ਜੀ ਇਹਨਾਂ ਦੀ ਜਿਹੜੇ ਰੋਟ ਇਹ ਬੈਕਗਰਾਉਂਡ ਇਹ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਬਿਲੋਂਗ ਕਰਦੇ ਨੇ ਜਿਵੇਂ ਕਿ ਕੋਈ ਜਿਵੇਂ ਲੇਡੀਜ਼ ਹੈਗੀ ਹੈ ਖੰਨੇ ਤੋਂ ਬਿਲੋਂਗ ਕਰਦੀ ਹੈ ਇੱਕ ਬਰਨਾਲੇ ਤੋਂ ਬਿਲੋਂਗ ਕਰਦੀ ਹੈ ਇੱਕ ਗਦਾਈਏ ਤੋਂ ਬਿਲੋਂਗ ਕਰਦਾ ਹੈ ਮੁੰਡਾ ਸੰਗਰੂਰ ਦੇ ਹੈਗੇ ਨੇ ਬੰਦੇ ਵਿੱਚ ਲੁਧਿਆਣੇ ਦਾ ਹੈਗਾ ਇੱਕ ਔਰ ਵੱਖ-ਵੱਖ ਜ਼ਿਲ੍ਹਿਆਂ ਦੇ ਹੈਗੇ ਨੇ ਜਿਹੜਾ ਗਰੋਹ ਬਣਾਇਆ ਹੋਇਆ ਸੀਗਾ ਪਹਿਲਾਂ ਵੀ ਜਿਹੜੇ ਹੈਗੇ ਨੇ ਚਾਰ-ਪੰਜ ਬੰਦੇ ਜਿਹੜੇ ਹੈਗੇ ਨੇ ਉਹ ਕ੍ਰਿਮੀਨਲ ਮਾਈਂਡਡ ਨੇ ਉਹਨਾਂ ਦੇ ਪਹਿਲਾਂ ਵੀ 420 ਦੇ ਐਸਟਾਰਸ਼ਨ ਦੇ ਬਲੈਕਮੈਲਿੰਗ ਦੇ ਪਰਚੇ ਦਰਜ ਨੇ ਸਰ ਇੱਥੇ ਬਫੇਰ ਸੀ ਨੂੰ ਕਰਦੇ ਸੀ ਸਰ ਸਿਸਟਮ ਨੂੰ ਸਮਾਨ ਖਰੀਦਦੇ ਸੀ ਜਾਂ ਲੋਟ ਵੇਚਦੇ ਸੀ ਇਹਨਾਂ ਦਾ ਮੋਡਸ ਆਪਰੇਂਡੀ ਇਹ ਹੈ ਕਿ ਇਹ ਜਿਵੇਂ ਕੋਈ ਲੋਕ ਇਹਨਾਂ ਨੂੰ ਮਿਲ ਗਏ ਕਿ ਤਾਲਮਿਲ ਚ ਆ ਗਏ ਕੋਈ ਬੰਦੇ ਰਾਹੀਂ ਥਰੂ ਆ ਗਏ ਉਹਨਾਂ ਨੂੰ ਜਿਵੇਂ ਲੱਖ ਰੁਪਇਆ ਉਹਨਾਂ ਤੋਂ ਲੈ ਲਿਆ ਅਸਲੀ ਰੋਡ ਲੈ ਲਿਆ ਪਰ 5 ਲੱਖ ਰੁਪਇਆ ਜਾਲੀ ਦੇ ਦਿੱਤਾ ਇਹਦਾ ਲਾਲਚੀ ਲੋਕਾਂ ਨੂੰ ਆਧਾਰ ਪ੍ਰਦਾਨ ਕਰਦੇ ਸੀ ਤੇ ਬਾਕੀ ਖਰੀਦੋ-ਫਰੋਕ ਦੇ ਵਿੱਚ ਵੀ ਜਿਹੜੀ ਹੈਗੀ ਹੈ ਕ੍ਰੈਂਸੀ ਵਟੇ ਜਾਂਦੀ ਸੀ। ਜਾਲੀ ਕ੍ਰੈਂਸੀ ਇਹ ਕਿੱਥੇ ਬਣਾਉਂਦੇ ਸੀ? ਜਾਲੀ ਕ੍ਰੈਂਸੀ ਇਹ ਬਣਾਉਂਦੇ ਸੀਗੇ ਜੀ ਇਹਦੇ ਬਾਰੇ ਹਲੇ ਅਸੀਂ ਪੁੱਛ ਕੇ-ਛ ਕਰਨੀ ਹੈ ਰਿਮਾਂਡ ਲਵਾਂਗੇ ਇਹਨਾਂ ਦਾ ਅੱਜ ਇਹਨਾਂ ਨੂੰ ਅਦਾਲਤ 'ਚ ਪੇਸ਼ ਕਰਾਂਗੇ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਜਾਸਰ ਤੋਂ ਰਿਮਾਂਡ ਹਾਸਲ ਕਰਾਂਗੇ। ਕਿੱਥੇ ਬਣਾਉਂਦੇ ਸੀਗੇ ਇਹ? ਕੀ ਇਹਨਾਂ ਦਾ ਕੋਰਪੋਰੇਟ ਹੈਗਾ? ਔਰ ਕਿਹੜੇ ਕਿਹੜੇ ਬੰਦੇ ਹੋਰ ਨਾਲ ਇਨਵੋਲਵ ਰਹੇ ਕਿਥੋਂ ਕਿਥੋਂ ਦੇ ਲੈ ਕੇ ਆਉਂਦੇ ਸੀ ਕਿੱਥੇ ਕਿੱਥੇ ਅੱਗੇ ਇਹ ਸਪਲਾਈ ਕਰਦੇ ਸੀਗੇ ਜਿਹੜਾ ਜਿਹੜਾ ਦਾ ਤੇ ਕੀ ਮੇਨ ਪੀਡਿੰਗ ਵੀ ਨਹੀਂ ਜੀ ਸਾਜ਼ਿਸ਼ ਕਰਤਾ ਜੀ ਸਾਜ਼ਿਸ਼ ਕਰਤਾ ਮੇਨ ਤਾਂ ਸਾਰੇ ਨੇ ਜੀ ਗਰੋ ਜਿਹੜਾ ਹੈਗਾ ਇਹਨਾਂ ਦਾ ਕਾਫੀ ਪੁਰਾਣਾ ਗਰੋ ਹੈ ਸਾਰੇ ਤੇ ਮੁਕਦਮੇ ਦਰਜ ਨੇ ਕ੍ਰਿਮੀਨਲ ਮਾਈਂਡਡ ਬੰਦੇ ਨੇ ਔਰ ਸਾਰੀ ਅਪਰਾਧਿਕ ਝੋਕੜ ਵਾਲੇ ਬੰਦੇ ਹੈਗੇ ਨੇ ਦਾਜਾ ਕਿੰਨੀ ਦੇਰ ਤੋਂ ਕੰਮ ਕਰ ਰਹੇ ਨੇ ਜੀ ਇਹ ਫਿਲਹਾਲ ਅਸੀਂ ਪੁੱਛਗਿੱਛ ਕਰ ਰਹੇ ਹਾਂ ਤਫ਼ਤੀਸ਼ ਜਾਰੀ ਹੈ ਤਫ਼ਤੀਸ਼ ਤੋਂ ਬਾਅਦ ਜੋ ਵੀ ਸਾਹਮਣੇ ਆਊਗਾ ਉਹ ਦਰਹਾਂ ਸਾਝਾ ਕੀਤਾ ਜਾਊਗਾ ਸਰ ਕੀ ਕੀ ਬਰਾਬਰ ਹੋਇਆ ਸਾਰੇ ਪੂਰੇ ਕੇਸਿਸ ਕੀ ਕੀ ਬਰਾਬਰ ਹੋਏ ਇਹਦੇ ਵਿੱਚ ਜਿਵੇਂ ਤੁਹਾਨੂੰ ਦੱਸਿਆ ਦੀ ਜਾਲੀ ਕਰੰਸੀ ਜਿਹੜੀ ਹੈਗੀ ਆ ਉਹ 550 ਦੇ ਨੋਟ ਨੇ ਉਹ ਗਿਲਤੀ ਕਰਨ ਪਰ 9 ਲੱਖ ਰੁਪਏ ਪਾਇਆ ਗਿਆ ਉਹ ਬਰਾਬਰ ਹੋਇਆ ਜੀ ਔਰ ਦੋ ਗੱਡੀਆਂ ਨੇ ਇੱਕ ਡੈਟਸਨ ਜੀਓ ਗੱਡੀ ਹੈਗੀ ਆ ਔਰ ਇੱਕ ਸਲਿਫਟ ਕਾਰ ਹੈਗੀ ਆ ਤੇ ਇੱਕ ਹੈਗਾ ਲਾਇਸੈਂਸੀ ਵੈਪਨ ਇੱਕ ਬੰਦੇ ਦਾ ਦੋਸ਼ੀ ਦਾ ਉਬਰਾਵਨ ਹੋਇਆ ਸਰ ਕੋਈ ਮਸ਼ੀਨ ਵਗੈਰਾ ਕਿਥੋਂ ਵੀ ਬਣਾਉਂਦੇ ਸੀ ਕੋਈ ਇਸ ਤਰ੍ਹਾਂ ਦੀ ਬਣਾ ਨਹੀਂ ਫਿਲਹਾਲ ਮਸ਼ੀਨ ਕੋਈ ਬਣਾਉਤ ਨਹੀਂ ਹੋਈ ਹੈ ਕਿ ਉਹਨਾਂ ਦਾ ਕੁਝ ਕੁਝ ਕਰ ਰਹੇ ਆ ਉਥੇ ਤੱਕ ਵੀ ਅਸੀਂ ਪਹੁੰਚਾਂਗੇ ਮੁੱਢਲੀ ਜਾਣਕਾਰੀ ਤੋਂ ਪਤਾ ਲੱਗਿਆ ਕਿ ਕਿੰਨੇ ਪੈਸੇ ਦੇ ਕੇ ਕਿੰਨੇ ਬਦਲ ਲੈਣੇ ਮੂਲੀ ਜਾਣਕਾਰੀ ਤੋਂ ਤਾਂ ਇਹੀ ਸਾਹਮਣੇ ਆਇਆ ਕਿ ਇਹ 5 ਲੱਖ ਰੁਪਏ ਜਿਹੜਾ ਹੈਗਾ ਜਾਲੀ ਕਰੰਸੀ ਕਿਸੇ ਬੰਦੇ ਨੂੰ ਨਾਲੀਂ ਬੰਦੇ ਨੂੰ ਦੇ ਦਿੱਤਾ ਤੇ ਉਹ ਤੋਂ 1 ਲੱਖ ਰੁਪਏ ਲੈ ਲਿਆ ਇਹਨਾਂ ਜਿਹੜਾ ਹੈਗਾ ਸਿਸਟਮ ਇਹਨਾਂ ਦਾ ਚੱਲਦਾ ਸੀਗਾ ਉਹ ਸਾਹਮਣੇ ਆਇਆ ਜਿਲ੍ਹੇ ਤੋਂ ਬਾਹਰ ਆਪਰੇਟ ਕਰਦੇ ਸੀ ਕਿਉਂਕਿ ਜ਼ਿਆਦਾਤਰ ਹੀ ਪਤਾ ਲੱਗਿਆ ਵੀ ਜਿਹੜੇ ਇਹ ਕਰਦੇ ਨੇ ਆਪਣੇ ਸ਼ਹਿਰ ਤੋਂ ਨਹੀਂ ਕਰਦੇ ਬਾਹਰ ਕਰਦੇ ਬਿਲਕੁਲ ਜੀ ਇਹ ਗੱਲ ਹੈਗੀ ਹੈ ਕਿ ਇਹ ਜਿੱਥੇ ਐਰ ਹੈਸ਼ੀ ਨੇ ਜਾਂ ਜਿੱਥੇ ਇਹਨਾਂ ਦਾ ਹੈਗਾ ਜਾਣ ਪਛਾਣ ਹੈਗੀ ਆ ਉੱਥੇ ਇਹੋ ਜਿਹਾ ਕੰਮ ਨਹੀਂ ਕਰਦੇ ਇਹ ਤਾਂ ਜ਼ਿਲ੍ਹੇ ਤੋਂ ਬਾਹਰ ਜਾ ਸਟੇਟ ਤੋਂ ਬਾਹਰ ਅਦਰ ਸਟੇਟ ਦੇ ਵਿੱਚ ਜਿਹੜਾ ਹੈਗਾ ਦਾਨ ਪ੍ਰਦਾਨ ਕਰਦੇ ਤਿੰਨੇ ਦੋ ਤਿੰਨੇ ਆਪਸ ਚ ਇਹਨਾਂ ਦਾ ਕੀ ਸਬੰਧ ਆ ਜੀ ਦੇ ਲਈ ਆਪਸ ਦੇ ਵਿੱਚ ਇਹਨਾਂ ਦਾ ਇਹ ਸਬੰਧ ਹੈ ਵੀ ਇਹ ਪ੍ਰਾਣੇ ਮੁਕੱਦਮੇ ਦਰਜ ਨੇ ਇੱਕ ਦੂਜੇ ਨਾਲ ਦੇਲ ਦੇ ਵਿੱਚ ਮੁਲਾਕਾਤ ਹੋ ਗਈ ਜਾਂ ਇਦਾਂ ਹੀ ਕਰਾਇਮ ਕਰਦੇ ਇੱਕ ਦੂਜੇ ਨੂੰ ਮਿਲ ਗਏ ਇਹਨਾਂ ਦਾ ਇੱਕ ਲਿੰਕ ਬਣ ਗਿਆ ਇੱਕ ਨਾ ਗਰੋਹ ਬਣ ਗਿਆ ਉਹ ਵੈਪਨ ਹੈ ਜਿਹੜਾ ਰਵਲਵ ਰਹਾ ਪਿਸਤਲ ਹੈ ਜਾਂ ਕਿਹੜਾ ਜੀ ਇਹ ਪਿਸਤਲ ਹੈਗਾ 32 ਗੋਲਸ ਚਾਸਮੈਂਟ ਵਾਈਫ ਨਹੀਂ ਜਾਂ ਨਹੀਂ ਹਸਬੰਡ ਵਾਈਫ ਕੋਈ ਕੋਈ ਵੀ ਨਹੀਂ ਹੈਗਾ ਇਹ ਅਲੱਗ-ਅਲੱਗ ਹੈਗੇ ਨੇ ਕੋਈ ਗਾਰਗਰੀ ਹੁਣ ਫਰਦਰ ਕੀ ਕੀਤਾ ਜਾਵੇ ਅਸੀਂ ਇਹਦੇ ਵਿੱਚ 94 ਨੰਬਰ ਐਫਆਈਆਰ ਦਰਜ ਕੀਤੀ ਹੈ ਔਰ ਐਫਆਈਆਰ ਦਰਜ ਕਰਕੇ ਇਹਨਾਂ ਸੱਤਾਂ ਦੋਸ਼ੀਆਂ ਦੀ ਅਰੈਸਟ ਪਾ ਲਈ ਹੈ ਕਰੰਸੀ ਰਿਕਵਰ ਕਰ ਲਈ ਹੈ ਗੱਡੀਆਂ ਰਿਕਵਰ ਕਰ ਲੀਆਂ ਨੇ ਔਰ ਅੱਜ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਊਗਾ ਪੇਸ਼ ਅਦਾਲਤ ਕਰਕੇ ਰਿਮਾਨ ਹਾਸਲ ਕਰਕੇ ਹੋਰ ਲੜਾਈ ਨਾਲ ਕੁੱਝ ਕੀਤਾ ਜਾਊਗਾ ਤੁਸੀਂ 90 ਲੱਖੇ ਜੇ ਇਹਨਾਂ ਨੂੰ ਬੜਿਆ ਆਪਣੇ ਇਲਾਕੇ ਦਾ ਵੀ ਕੋਈ ਰੋਡਾ ਹੈਗਾ ਵਿੱਚ ਜਾਂ ਕੋਈ ਇਹਦੇ ਵਿੱਚ ਆਪਣੇ ਦੀ ਗਦਾਈਆ ਪਿੰਡ ਦਾ ਹੈਗਾ ਇੱਕ ਲੜਕਾ ਕੀ ਨਾਮ ਆ ਗਿਆ ਉਹਦਾ ਨਾਮ ਕੁਲਵੰਤ ਸਿੰਘ ਹੈ ਪਰ ਉਹਦਾ ਕੋਈ ਅਪਰਾਧਿਕ ਪਿਛੋਕੜ ਨਹੀਂ ਹੈਗਾ ਕੋਈ ਬੈਕਗ੍ਰਾਉਂਡ ਉਹਦਾ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈਗਾ ਪਹਿਲੀ ਵਾਰ ਮਤਲਬ ਉਹਦੇ ਪਰਚਾ ਦਰਜ ਹੋਇਆ ਹੈ ਬਾਕੀ ਉਹ ਤੋਂ ਵੀ ਜੜੀ ਹੈਗੀ ਹੈ ਡਗਾਈ ਨਾਲ ਕੁਝ ਕਿਛ ਕੁਝ ਦੇ ਵਿੱਚ ਕਿਵੇਂ ਆਇਆ ਜੀ ਮੇਰੇ ਪਾ ਜਿਹੜਾ ਨੰਬਰ ਹੈ ਉਏ ਇਦਾਂ ਇਹਨਾਂ ਦੇ ਲਿੰਕ ਬਣਦੇ ਗਏ ਜੀ ਦੂਜੇ ਨਾਲ ਜਿਵੇਂ ਯਾਰਾਂ ਦੋਸਤਾਂ ਦੇ ਵਿੱਚ ਗੱਲ ਛਿੜੀ ਵੀ ਆਪਾਂ ਏਦਾਂ ਕੰਮ ਕਰਦੇ ਆਪੋ ਆਹ ਕੰਮ ਸ਼ੁਰੂ ਕਰੀਏ ਆਪਾਂ ਨੂੰ ਇਹਨਾਂ ਫਾਇਦਾ ਹੋਊਗਾ ਆਪਾਂ ਪੈਸਾ ਕਮਾਵਾਂਗੇ ਮਤਲਬ ਉਹ ਇਹਨਾਂ ਦਾ ਇੱਕ ਇੱਕ ਸਿਸਟਮ ਜਿਹਾ ਬਣ ਗਿਆ ਨਾਮ ਕਲੀਅਰ ਕਰ ਦੋ ਸਰ ਕਿਹੜੇ ਕਿਹੜੇ ਮੇਕਸ ਆ ਇਹਦੇ ਵਿੱਚ ਦੋ ਲੇਡੀਜ਼ ਨੇ ਜੀ ਕੁਰਵਿੰਦਰ ਕੌਰ ਵਾਈਫ ਆਫ ਪਾਲ ਸਿੰਘ ਹੈਗੀ ਆ ਇਹ ਖੰਨੇ ਦੇ ਰਹਿਣ ਵਾਲੀ ਹੈ ਇਹਦੇ ਉੱਪਰ ਵੀ ਪਹਿਲਾਂ 2020 ਦੇ ਮਕਦਮੇ ਦਰਜ ਨੇ ਔਰ ਸੈਕਿੰਡ ਕਰਮਜੀਤ ਕੌਰ ਹੈਗੀ ਹੈ ਵਾਈਫੋਂ ਭੋਲਾ ਸਿੰਘ ਇਹ ਇਹਨਾਂ ਦਾ ਬਰਨਾਲਾ ਹੈਗਾ ਇਹਦੇ ਤੇ 420 ਦੇ ਮਾਮਲੇ ਦਰਜ ਨੇ ਰਣਵੀਰ ਸਿੰਘ ਰਾਣਾ ਹੋ ਗਿਆ ਇਹ ਲੋਂਗੋਵਾਲ ਦਾ ਇਹਦੇ ਤੇ ਕਾਫੀ ਮਕਦਮੇ ਦਰਜ ਨੇ ਐਕਸਟਰਸ਼ਨ ਦੇ ਬਲੈਕਮੇਲਿੰਗ ਦੇ ਲੱਕੀ ਮੋਂਗਾ ਹੋ ਗਿਆ ਲੁਧਿਆਣੇ ਦਾ ਇਹਦੇ ਵੀ ਫਕਰਮਿੰਦਰ ਤੇ ਹੈ ਔਰ ਜੁਕੇਂਦਰ ਸਿੰਘ ਹੈਗਾ ਇਹ ਰਸੂਏ ਦਾ ਇਹਦੇ ਵੀ 420 ਦਾ ਮਕਦਮਾ ਦਰਜ ਹੈ ਭੁਪਿੰਦਰਪਾਲ ਸਿੰਘ ਹੈਗਾ ਧੂਰਾ ਪੂਰੀਚ ਪੈਂਦਾ ਇਹ ਔਰ ਕੁਲਵੰਤ ਸਿੰਘ ਹੈਗਾ ਗਦਾਈਏ ਦਾ ਇਹ ਬੰਦੇ ਦੋਨੋਂ ਨਵੇਂ ਸੀਗੇ ਇਹਨਾਂ ਦੇ ਪਹਿਲੀ ਵਾਰ ਮੁਕਦਮਾ ਦਰਜ ਹੋਇਆ।